ਮੇਰੇ ਪਸੰਦੀਦਾ ਇੱਕੋ ਇੱਕ ਹੀਰੋ ਹੈ ਜਿਹੜਾ Dev Kharoud ਹੈ, ਜਿਹੜਾ ਮੈਨੂੰ ਸਭ ਤੋਂ ਵੱਧ ਪਸੰਦ ਹੈ।
That's good.
ਔਰ
ਮੇਰੇ ਮਦਰ ਦੇ ਵੀ ਫੇਵਰੇਟ ਆ, ਮੇਰੇ ਮੰਮਾ ਸਪੈਸ਼ਲ ਆਏ ਆ ਸਰ ਦੀ ਮੂਵੀ ਦੇਖਣ।
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮੇਰੇ ਵੱਲੋਂ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ। Dakuaan Da Munda ਜਿਹੜੀ 3 ਆ ਰਹੀ ਹੈ, ਮਤਲਬ ਆ ਗਈ ਅੱਜ, ਤੇ ਬਾਣੀ ਜੀ ਦੀ ਮੇਰਾ ਖਿਆਲ ਹੈ ਡੈਬਿਊ ਕੀਤਾ ਤੁਸੀਂ?
ਹਾਂਜੀ, ਮੈਂ ਮੈਡਲ 'ਚ ਕੀਤਾ ਸੀ, ਬਟ ਬਹੁਤ ਥੋੜਾ ਜਿਹਾ ਕੰਮ ਸੀਗਾ।
ਹਾਂ, ਬਹੁਤ ਵਧੀਆ, ਬਹੁਤ ਬਹੁਤ ਮੁਬਾਰਕਾਂ ਦ੍ਰਿਸ਼ਟੀ ਜੀ ਤੁਹਾਨੂੰ ਵੀ ਤੇ ਕਬੀਰ
Thank you sir.
ਸਰ, ਮੈਂ ਵੀ ਡੈਬਿਊ ਕੀਤਾ ਇੱਥੇ।
ਜੀ। ਅੱਛਾ,
ਮੇਰਾ ਵੀ ਡੈਬਿਊ ਹੈ ਇੱਥੇ।
ਸੋ ਨਵੀ ਭੰਗੂ ਛੋਟਾ ਵੀਰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ Dev Kharoud ਕਮਾਲ ਦਾ ਐਕਟਰ ਹੈ ਜੀ। ਮੇਰੇ ਪਸੰਦੀਦਾ ਇੱਕੋ ਇੱਕ ਹੀਰੋ ਹੈ ਜਿਹੜਾ Dev Kharoud ਹੈ, ਜਿਹੜਾ ਮੈਨੂੰ ਸਭ ਤੋਂ ਵੱਧ ਪਸੰਦ ਹੈ।
That's good.
ਔਰ
ਮੇਰੇ ਮਦਰ ਦੇ ਵੀ ਫੇਵਰੇਟ ਆ, ਮੇਰੇ ਮੰਮਾ ਸਪੈਸ਼ਲ ਆਏ ਆ ਸਰ ਦੀ ਮੂਵੀ ਦੇਖਣ।
ਤੇ ਮੇਰੇ ਭਰਾ ਵੀ ਨੇ ਔਰ ਹਮੇਸ਼ਾ ਉਹਨਾਂ ਦੇ ਲਈ ਖੜੇ ਆ ਜੀ, ਉਹਨਾਂ ਨੂੰ ਸਪੋਰਟ ਕਰਨਾ ਆ। ਵੱਧ ਤੋਂ ਵੱਧ ਉਹਨਾਂ ਦੀ ਫਿਲਮ ਦੇਖੋ ਤੇ ਸੁਪਰ ਡੁਪਰ ਹਿੱਟ ਕਰੋ। Thank you. ਮੇਰੇ ਪਸੰਦੀਦਾ ਇੱਕੋ ਇੱਕ ਹੀਰੋ ਹੈ ਜਿਹੜਾ Dev Kharoud ਹੈ, ਜਿਹੜਾ ਮੈਨੂੰ ਸਭ ਤੋਂ ਵੱਧ ਪਸੰਦ ਹੈ।
That's good.
ਔਰ
ਮੇਰੇ ਮਦਰ ਦੇ ਵੀ ਫੇਵਰੇਟ ਆ, ਮੇਰੇ ਮੰਮਾ ਸਪੈਸ਼ਲ ਆਏ ਆ ਸਰ ਦੀ ਮੂਵੀ ਦੇਖਣ।
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮੇਰੇ ਵੱਲੋਂ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ। Dakuaan Da Munda ਜਿਹੜੀ 3 ਆ ਰਹੀ ਹੈ, ਮਤਲਬ ਆ ਗਈ ਅੱਜ, ਤੇ ਬਾਣੀ ਜੀ ਦੀ ਮੇਰਾ ਖਿਆਲ ਹੈ ਡੈਬਿਊ ਕੀਤਾ ਤੁਸੀਂ?
ਹਾਂਜੀ, ਮੈਂ ਮੈਡਲ 'ਚ ਕੀਤਾ ਸੀ, ਬਟ ਬਹੁਤ ਥੋੜਾ ਜਿਹਾ ਕੰਮ ਸੀਗਾ।
ਹਾਂ, ਬਹੁਤ ਵਧੀਆ, ਬਹੁਤ ਬਹੁਤ ਮੁਬਾਰਕਾਂ ਦ੍ਰਿਸ਼ਟੀ ਜੀ ਤੁਹਾਨੂੰ ਵੀ ਤੇ ਕਬੀਰ
Thank you sir.
ਸਰ, ਮੈਂ ਵੀ ਡੈਬਿਊ ਕੀਤਾ ਇੱਥੇ।
ਜੀ। ਅੱਛਾ,
ਮੇਰਾ ਵੀ ਡੈਬਿਊ ਹੈ ਇੱਥੇ।
ਸੋ ਨਵੀ ਭੰਗੂ ਛੋਟਾ ਵੀਰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ Dev Kharoud ਕਮਾਲ ਦਾ ਐਕਟਰ ਹੈ ਜੀ। ਮੇਰੇ ਪਸੰਦੀਦਾ ਇੱਕੋ ਇੱਕ ਹੀਰੋ ਹੈ ਜਿਹੜਾ Dev Kharoud ਹੈ, ਜਿਹੜਾ ਮੈਨੂੰ ਸਭ ਤੋਂ ਵੱਧ ਪਸੰਦ ਹੈ।
That's good.
ਔਰ
ਮੇਰੇ ਮਦਰ ਦੇ ਵੀ ਫੇਵਰੇਟ ਆ, ਮੇਰੇ ਮੰਮਾ ਸਪੈਸ਼ਲ ਆਏ ਆ ਸਰ ਦੀ ਮੂਵੀ ਦੇਖਣ।
ਤੇ ਮੇਰੇ ਭਰਾ ਵੀ ਨੇ ਔਰ ਹਮੇਸ਼ਾ ਉਹਨਾਂ ਦੇ ਲਈ ਖੜੇ ਆ ਜੀ, ਉਹਨਾਂ ਨੂੰ ਸਪੋਰਟ ਕਰਨਾ ਆ। ਵੱਧ ਤੋਂ ਵੱਧ ਉਹਨਾਂ ਦੀ ਫਿਲਮ ਦੇਖੋ ਤੇ ਸੁਪਰ ਡੁਪਰ ਹਿੱਟ ਕਰੋ। Thank you. ਮੇਰੇ ਪਸੰਦੀਦਾ ਇੱਕੋ ਇੱਕ ਹੀਰੋ ਹੈ ਜਿਹੜਾ Dev Kharoud ਹੈ, ਜਿਹੜਾ ਮੈਨੂੰ ਸਭ ਤੋਂ ਵੱਧ ਪਸੰਦ ਹੈ।
That's good.
ਔਰ
ਮੇਰੇ ਮਦਰ ਦੇ ਵੀ ਫੇਵਰੇਟ ਆ, ਮੇਰੇ ਮੰਮਾ ਸਪੈਸ਼ਲ ਆਏ ਆ ਸਰ ਦੀ ਮੂਵੀ ਦੇਖਣ।
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮੇਰੇ ਵੱਲੋਂ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ। Dakuaan Da Munda ਜਿਹੜੀ 3 ਆ ਰਹੀ ਹੈ, ਮਤਲਬ ਆ ਗਈ ਅੱਜ, ਤੇ ਬਾਣੀ ਜੀ ਦੀ ਮੇਰਾ ਖਿਆਲ ਹੈ ਡੈਬਿਊ ਕੀਤਾ ਤੁਸੀਂ?
ਹਾਂਜੀ, ਮੈਂ ਮੈਡਲ 'ਚ ਕੀਤਾ ਸੀ, ਬਟ ਬਹੁਤ ਥੋੜਾ ਜਿਹਾ ਕੰਮ ਸੀਗਾ।
ਹਾਂ, ਬਹੁਤ ਵਧੀਆ, ਬਹੁਤ ਬਹੁਤ ਮੁਬਾਰਕਾਂ ਦ੍ਰਿਸ਼ਟੀ ਜੀ ਤੁਹਾਨੂੰ ਵੀ ਤੇ ਕਬੀਰ
Thank you sir.
ਸਰ, ਮੈਂ ਵੀ ਡੈਬਿਊ ਕੀਤਾ ਇੱਥੇ।
ਜੀ। ਅੱਛਾ,
ਮੇਰਾ ਵੀ ਡੈਬਿਊ ਹੈ ਇੱਥੇ।
ਸੋ ਨਵੀ ਭੰਗੂ ਛੋਟਾ ਵੀਰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ Dev Kharoud ਕਮਾਲ ਦਾ ਐਕਟਰ ਹੈ ਜੀ। ਮੇਰੇ ਪਸੰਦੀਦਾ ਇੱਕੋ ਇੱਕ ਹੀਰੋ ਹੈ ਜਿਹੜਾ Dev Kharoud ਹੈ, ਜਿਹੜਾ ਮੈਨੂੰ ਸਭ ਤੋਂ ਵੱਧ ਪਸੰਦ ਹੈ।
That's good.
ਔਰ
ਮੇਰੇ ਮਦਰ ਦੇ ਵੀ ਫੇਵਰੇਟ ਆ, ਮੇਰੇ ਮੰਮਾ ਸਪੈਸ਼ਲ ਆਏ ਆ ਸਰ ਦੀ ਮੂਵੀ ਦੇਖਣ।
ਤੇ ਮੇਰੇ ਭਰਾ ਵੀ ਨੇ ਔਰ ਹਮੇਸ਼ਾ ਉਹਨਾਂ ਦੇ ਲਈ ਖੜੇ ਆ ਜੀ, ਉਹਨਾਂ ਨੂੰ ਸਪੋਰਟ ਕਰਨਾ ਆ। ਵੱਧ ਤੋਂ ਵੱਧ ਉਹਨਾਂ ਦੀ ਫਿਲਮ ਦੇਖੋ ਤੇ ਸੁਪਰ ਡੁਪਰ ਹਿੱਟ ਕਰੋ। Thank you. ਮੇਰੇ ਪਸੰਦੀਦਾ ਇੱਕੋ ਇੱਕ ਹੀਰੋ ਹੈ ਜਿਹੜਾ Dev Kharoud ਹੈ, ਜਿਹੜਾ ਮੈਨੂੰ ਸਭ ਤੋਂ ਵੱਧ ਪਸੰਦ ਹੈ।
That's good.
ਔਰ
ਮੇਰੇ ਮਦਰ ਦੇ ਵੀ ਫੇਵਰੇਟ ਆ, ਮੇਰੇ ਮੰਮਾ ਸਪੈਸ਼ਲ ਆਏ ਆ ਸਰ ਦੀ ਮੂਵੀ ਦੇਖਣ।
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮੇਰੇ ਵੱਲੋਂ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ। Dakuaan Da Munda ਜਿਹੜੀ 3 ਆ ਰਹੀ ਹੈ, ਮਤਲਬ ਆ ਗਈ ਅੱਜ। ਤੇ ਬਾਣੀ ਜੀ ਦੀ ਮੇਰਾ ਖਿਆਲ ਹੈ ਡੈਬਿਊ ਕੀਤਾ ਤੁਸੀਂ?
ਹਾਂਜੀ, ਮੈਂ ਮੈਡਲ 'ਚ ਕੀਤਾ ਸੀ, ਬਟ ਬਹੁਤ ਥੋੜਾ ਜਿਹਾ ਕੰਮ ਸੀਗਾ।
ਹਾਂ ਹਾਂ, ਨਹੀਂ, ਬਹੁਤ ਵਧੀਆ, ਬਹੁਤ ਬਹੁਤ ਮੁਬਾਰਕਾਂ ਦ੍ਰਿਸ਼ਟੀ ਜੀ ਤੁਹਾਨੂੰ ਵੀ ਤੇ ਕਬੀਰ
Thank you sir.
ਸਰ, ਮੈਂ ਵੀ ਡੈਬਿਊ ਕੀਤਾ ਇੱਥੇ, ਮੇਰਾ ਵੀ ਡੈਬਿਊ ਹੈ ਇੱਥੇ।
ਜੀ। ਅੱਛਾ, ਸੋ ਨਵੀ ਭੰਗੂ ਛੋਟਾ ਵੀਰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ Dev Kharoud ਕਮਾਲ ਦਾ ਐਕਟਰ ਹੈ ਜੀ। ਮੇਰੇ ਪਸੰਦੀਦਾ ਇੱਕੋ ਇੱਕ ਹੀਰੋ ਹੈ ਜਿਹੜਾ Dev Kharoud ਹੈ, ਜਿਹੜਾ ਮੈਨੂੰ ਸਭ ਤੋਂ ਵੱਧ ਪਸੰਦ ਹੈ।
That's good.
ਔਰ
ਮੇਰੇ ਮਦਰ ਦੇ ਵੀ ਫੇਵਰੇਟ ਆ, ਮੇਰੇ ਮੰਮਾ ਸਪੈਸ਼ਲ ਆਏ ਆ ਸਰ ਦੀ ਮੂਵੀ ਦੇਖਣ।
ਤੇ ਮੇਰੇ ਭਰਾ ਵੀ ਨੇ ਔਰ ਹਮੇਸ਼ਾ ਉਹਨਾਂ ਦੇ ਲਈ ਖੜੇ ਆ ਜੀ, ਉਹਨਾਂ ਨੂੰ ਸਪੋਰਟ ਕਰਨਾ ਆ। ਵੱਧ ਤੋਂ ਵੱਧ ਉਹਨਾਂ ਦੀ ਫਿਲਮ ਦੇਖੋ ਤੇ ਸੁਪਰ ਡੁਪਰ ਹਿੱਟ ਕਰੋ। Thank you.